ਲਓ ਜੀ ਸੱਜਣੋ, ਇਹ ਵੀ ਟਰੈਕਟਰ ਹਰਿਆਣਾ ਨੰਬਰ ਆ, ਵੀਹ ਮਾਡਲ ਆ, ਪੂਰਾ ਪੰਜ ਲੱਖ ਰੇਟ ਆ, ਥ੍ਰੀ ਸਪੀਡ ਆ, ਹਰਿਆਣਾ ਨੰਬਰ ਆ, ਐਚ ਆਰ ਚੌਵੀ। ਦੇਖੋ, ਸੋਨਾਲੀਕਾ ਸੱਤ ਸੌ ਪੰਜਾਹ ਡੀ I, power steering ਆ, ਡਬਲ ਪੰਪ ਆ, ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ, ਪਚਵੰਜਾ ਹਾਰਸ ਪਾਵਰ ਦੀ ਕੈਟਾਗਰੀ ਦਾ ਟਰੈਕਟਰ ਆ। ਮਗਰਲੇ ਚੌਦਾਂ ਵਾਲੇ ਟਾਇਰ ਆ, ਚਾਲੀ ਕੁ ਪੈਸੇ, ਚਾਲੀ ਕੁ ਪੈਸੇ ਟਾਇਰ ਆ ਜੀ, ਮੂਹਰਲੇ ਅੱਧੇ ਆ। ਪਰ ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਆ। ਚੇਂਜਰ ਵਾਲਾ ਟਰੈਕਟਰ ਆ ਜੀ, ਚੇਂਜਰ ਵਾਲਾ ਵੀ ਆ, ਸਾਈਡ ਗੇਅਰ ਆ, ਚੇਂਜਰ ਵਾਲਾ ਟਰੈਕਟਰ ਆ, ਮਾਡਲ ਵੀਹ ਆ। ਦੇਖੋ ਸਾਰਾ ਕੁਛ। ਟਰੈਕਟਰ ਦੇ ਵਿੱਚ ਕੋਈ ਵੀ ਕਮੀ ਨਹੀਂ। ਪਾਵਰ ਸੇਵਿੰਗ ਆ ਗਈ। ਦੋ ਹਜ਼ਾਰ ਦੋ ਮਾਡਲ, ਦੋ ਲੱਖ ਸੱਤਰ ਹਜ਼ਾਰ, ਪੰਜਾਬ ਨੰਬਰ, ਕੋਕਾ ਕੋਕਾ ਲਿਖਿਆ ਸੀ ਜਦੋਂ ਵੀਰ ਨੇ ਲਿਆ ਸੀ। ਇਹ ਸੱਠ ਵਾਲਾ, ਇਹ ਨਾਟ ਗਿਆਰਾਂ ਇੰਜਣ ਵਾਲਾ ਟਰੈਕਟਰ ਆ ਬਾਈ ਜੀ। ਜਦੋਂ ਉੱਤੇ ਬਹਿ ਜਾਓ ਨਾ, ਐਂ ਲੱਗਦਾ ਜਿਵੇਂ ਰੇਲ ਗੱਡੀ ਤੇ ਬੈਠੇ ਹੁੰਦੇ ਆ। ਟਰੈਕਟਰ ਇਹਦੇ ਵੀ ਚਾਰੇ ਪਾਸੇ ਦੇਖ ਲਓ, ਡਬਲ ਕਲੱਚ ਟਰੈਕਟਰ। ਆ ਗਈ ਅਰਜਨ ਛੇ ਸੌ ਪੰਜ, ਉੱਨੀ ਮਾਡਲ ਆ, ਪੰਜ ਲੱਖ ਤਰਾਸੀ ਹਜ਼ਾਰ, ਹਰਿਆਣਾ ਨੰਬਰ। ਮੂਹਰਲੇ ਟਾਇਰ ਨਵੇਂ ਆ ਅਪੋਲੋ ਦੇ, ਮਗਰਲੇ ਟਾਇਰ ਨੱਬੇ ਕੁ ਪੈਸੇ ਆ। ਟਰੈਕਟਰ ਸੈਂਟਰ ਗੇਅਰ ਆ, ਰਿਵਰਸ ਪੀਟੀਓ ਆ। ਟਰੈਕਟਰ ਦੇ ਕੀ ਕਹਿਣੇ ਆ ਜੀ, ਰਿਪੋਰਟਾਂ ਪੈਂਦਾ, ਇੱਕ ਨੰਬਰ ਟਰੈਕਟਰ ਆ। ਆ ਗਈ ਸੱਠ ਫਾਰਮ ਜੀ ਉੱਪਰ ਮੈਂ। ਇਹ ਹੈਗਾ ਅੱਠ ਮਾਡਲ, ਢਾਈ ਲੱਖ ਰੇਟ ਆ, ਟਰਬੋ ਹੋਇਆ ਗਾ, ਕੋੜਾ ਬੈਂਪਰ ਲੱਗਿਆ, ਪੰਜਾਬ ਲਿਖਿਆ। ਟਾਇਰ ਵੀ ਵਧੀਆ ਜੀ ਪਏ ਆ ਇਹਨਾਂ ਦੇ, ਮਗਰਲੇ ਟਾਇਰ ਤਾਂ ਨਵੇਂ ਵਾਂਗੂ ਹੀ।
ਸੋਹਣਾ ਟਰੈਕਟਰ ਜੀ।